ਜੀ, ਇੱਥੇ ਜਿਹੜੇ ਮੱਲ ਘੁਲ ਰਹੇ ਆ, ਇਹਨਾਂ ਦਾ ਕੀ ਉਹ ਹੈ ਜੀ? ਇੱਥੇ ਮੱਲ ਕਿਵੇਂ ਘੁਲਣੇ ਸ਼ੁਰੂ ਹੋਏ?
ਵੀ ਬੂਰੇ ਹਾਥੀ ਤੇ ਜਦੋਂ ਮੈਂ ਆਊਂ ਰੂਸ ਦਾ ਰਾਜਾ ਬਣ ਕੇ ਬੂਰੇ ਹਾਥੀ ਤੇ ਆਊਂਗਾ। ਸਾਡੇ ਪਿੰਡ ਨੂੰ ਸਰਾਪ ਦੇ ਗਏ ਜੀ ਵੀ ਫੂਸ ਕਾ ਫੂਸ ਉੱਡੂ, ਅੱਕ ਕੇ ਅੱਕ ਲੱਗਣਗੇ।
ਰਾਜੇ ਨੇ ਮਤਲਬ ਕਿ ਜੀਭ ਬਾਬਾ ਜੀ ਦੀ ਕੱਟੀ।
ਇਹ ਭੁਪਿੰਦਰ ਸਿੰਘ ਦੇ ਪਹਿਲਾਂ ਪਿਤਾ ਜੀ ਸੀ।
ਮਹਾਰਾਜਾ ਪਟਿਆਲੇ ਦੇ।
ਹਾਂ, ਪਟਿਆਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ ਫਰਵਾਹੀ ਤੇ ਮੇਰੇ ਨਾਲ ਨੇ ਡੇਰਾ ਬਾਬਾ ਥੰਮਣ ਸਿੰਘ ਜੀ ਦੇ ਮਹੰਤ ਬਾਬਾ ਵਿੰਦਰ ਸਿੰਘ ਜੀ। ਇੱਥੇ ਡੇਰੇ ਦਾ ਪ੍ਰਬੰਧ ਕਿਸ ਤਰ੍ਹਾਂ ਹੋਇਆ, ਹਰ ਸਾਲ ਦੀ ਤਰ੍ਹਾਂ ਕਿਸ ਤਰ੍ਹਾਂ ਇੱਥੇ ਜਿਹੜਾ ਇਹ ਮੇਲਾ ਲੱਗਿਆ ਹੋਇਆ ਹੈ, ਕਿਵੇਂ ਮਨਾਉਂਦੇ ਨੇ, ਪੂਰੀ ਜਾਣਕਾਰੀ ਲਈ ਅਸੀਂ ਬਾਬਾ ਜੀ ਦੇ ਨਾਲ ਗੱਲਬਾਤ ਕਰਾਂਗੇ। ਇਹ ਇੱਥੋਂ ਦੇ ਮਹੰਤ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਵਾਗਤ ਹੈ, ਧੰਨਵਾਦ ਜੀ
ਬਾਬਾ ਜੀ, ਜਿਹੜਾ ਮੇਲਾ ਅੱਜ ਲੱਗਿਆ ਹੋਇਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ, ਬੜਾ ਵੱਡਾ ਇਕੱਠ ਹੈ। ਇਹ ਕਦੋਂ ਤੋਂ ਸ਼ੁਰੂ ਹੋਇਆ ਤੇ ਕਿਵੇਂ ਬਾਬਾ ਜੀ ਦੇ ਸਥਾਨਾਂ ਤੇ ਲੱਗਣਾ ਸ਼ੁਰੂ ਹੋਇਆ?
ਇਹ ਬਾਬਾ ਥੰਮਣ ਸਿੰਘ ਜੀ ਦੇ ਲੋਹੜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ।
ਜੀ।
ਲੋਕ ਆ ਕੇ ਇੱਥੇ ਬਾਬਾ ਜੀ ਦੇ ਸਥਾਨ ਤੇ ਅਰਦਾਸਾਂ ਕਰਵਾਉਂਦੇ ਨੇ ਵੀ ਬਾਬਾ ਸਾਨੂੰ ਪੁੱਤ ਦੀ ਦਾਤ ਬਖਸ਼ੀਂ, ਸਾਡਾ ਬੱਚਾ ਬਾਹਰਲੇ ਦੇਸ਼ ਨਹੀਂ ਜਾਂਦਾ, ਜਾਂ ਕੋਈ ਵੀਜ਼ਾ ਅੜਿਆ ਪਿਆ ਗਾ, ਜਾਂ ਕੋਈ ਵੀ ਕਾਰੋਬਾਰ ਨਹੀਂ ਚੱਲ ਰਿਹਾ, ਕੋਈ ਘਰ ਬਾਬਤ, ਕੋਈ ਬਾਹਰਲੇ ਦੇਸ਼ ਵਾਸਤੇ।
ਜੀ।
ਜਦੋਂ ਅਰਦਾਸਾਂ ਬੇਨਤੀਆਂ ਕਰਾਉਂਦੇ ਨੇ, ਬਾਬਾ ਥੰਮਣ ਸਿੰਘ ਅਰਦਾਸਾਂ ਬੇਨਤੀਆਂ ਪੂਰੀਆਂ ਕਰਦਾ, ਫਿਰ ਸੁੱਖ ਦੇ ਕੇ ਜਾਂਦੇ ਨੇ ਜੀ ਇੱਥੇ।
ਜੀ।
ਭੇਲੀਆਂ ਚੜਾਉਂਦੇ ਨੇ, ਮਿੱਠਾ ਪ੍ਰਸਾਦ ਚੜਾਉਂਦੇ ਨੇ, ਜੋ ਵੀ ਮਨੋਭਾਵਨਾ ਜਦੋਂ ਬੱਚਾ ਹੋ ਜਾਂਦਾ ਗਾ, ਬਾਬਾ ਜੀ ਦੇ ਸਥਾਨ ਤੇ ਭੇਲੀ ਤੇ ਨਿੰਮ ਬਸਤਰ ਦੇ ਕੇ ਜਾਂਦੇ ਨੇ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇਗੀਆਂ। ਫਿਰ ਜਦੋਂ ਮੇਲਾ ਚੱਲਦਾ ਆਉਂਦਾ ਜੀ, ਉਦੋਂ ਸ੍ਰੀ ਅਖੰਡ ਪਾਠ ਸੰਗਤ ਸੁੱਖਦੀ ਆ ਵੀ ਸ੍ਰੀ ਅਖੰਡ ਪਾਠ ਕਰਵਾਉਣੇ ਨੇ। ਇੱਕ ਹੀ 93, 33 ਸਹਿਜ ਪਾਠ ਸੀ ਜੀ, 62 ਅਖੰਡ ਪਾਠ ਸੀ।
ਜੀ।
ਜਿਸ ਵਿੱਚ ਨਗਰ ਦਾ ਬਹੁਤ ਸਹਿਯੋਗ ਰਿਹਾ, ਜਿਸ ਵਿੱਚ ਸੇਵਾਦਾਰ, ਜਿਹੜੇ ਸੇਵਾਦਾਰ ਸੀ, ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਜਦੋਂ ਸੇਵਾ ਕਰਦੇ ਨੇ ਜੀ, ਤਨੋਂ ਮਨੋਂ ਸੇਵਾ ਕਰਦੇ ਨੇ, ਨੰਗੇ ਪੈਰੀਂ ਸੇਵਾ ਕਰਦੇ ਨੇ, ਮਤਲਬ 3 ਤਰੀਕ ਤੋਂ ਲੈ ਕੇ 17 ਤਰੀਕ ਤੱਕ।
ਜੀ।
ਸੇਵਾਦਾਰ ਜਿਹੜੇ ਨੌਜਵਾਨ ਨੇਗੇ ਇੱਥੋਂ ਦੇ, ਮਤਲਬ ਨਗਰ ਦੇ ਨੇਗੇ, ਬਾਹਰੋਂ ਵੀ ਆ ਕੇ ਸੰਗਤ ਸੇਵਾ ਕਰਦੀ ਹੈ। ਫਿਰ ਬਾਬਾ ਥੰਮਣ ਸਿੰਘ ਚੋਂ ਸੁੱਖ ਸੁੱਖਦੇ ਨੇ ਵੀ ਮਹਾਰਾਜ ਸਾਨੂੰ ਕੋਈ ਫੌਜ 'ਚ ਭਰਤੀ ਕਰਾ ਦੀਂ, ਕੋਈ ਮਤਲਬ ਬਾਹਰਲੇ ਦੇਸ਼ ਵਾਸਤੇ ਸੁੱਖਦਾ, ਕੋਈ ਕੰਮਕਾਰ ਵਾਸਤੇ ਸੁੱਖਦਾ। ਫਿਰ ਜਦੋਂ ਮਨੋਭਾਵਨਾ ਪੂਰੀ ਹੋ ਜਾਂਦੀ, ਫਿਰ ਸੁੱਖ ਦੇ ਕੇ ਜਾਂਦੇ ਨੇ।
ਜੀ। ਅਭੀ ਮੇਲੇ ਦੇ ਵਿੱਚ ਅਸੀਂ ਦੇਖਿਆ ਹੈ ਵੀ ਰਾਗੀ ਢਾਡੀ ਵੀ ਰਾਤ ਨੂੰ, ਸੰਗਤਾਂ ਵੀ ਰਾਤ ਨੂੰ ਚੌਂਕੀ ਭਰਦੀਆਂ ਨੇ।
ਜਿਹੜੀਆਂ ਸੰਗਤਾਂ ਚੌਂਕੀ ਭਰਦੀਆਂ ਨੇ ਜੀ, ਇਹ ਮਤਲਬ ਪਹਿਲਾਂ ਤੋਂ ਬਾਬਾ ਥੰਮਣ ਸਿੰਘ ਦੀ ਪਰੰਪਰਾ ਬਣੀ ਹੋਈ ਹੈ। ਮਤਲਬ ਰਾਤ ਨੂੰ ਆ ਕੇ ਇੱਥੇ ਸੁੱਖ ਸੁੱਖਦੇ ਨੇ ਵੀ ਮਹਾਰਾਜ ਤੇਰੇ ਅਸੀਂ ਚੌਂਕੀ ਭਰ ਕੇ ਜਾਵਾਂਗੇ, ਸਾਨੂੰ ਦੁੱਧ ਪੁੱਤ ਦੀ ਦਾਤ ਦੇਈਂ। ਜਦੋਂ ਬਾਬਾ ਥੰਮਣ ਦੁੱਧ ਪੁੱਤ ਦੀਆਂ ਦਾਤਾਂ ਦਿੰਦਾ, ਤੁਹਾਨੂੰ ਪਤਾ ਵੀ ਇੱਕ ਅਨਮੋਲ ਚੀਜ਼ ਹੈ ਜਿਹੜਾ ਪੁੱਤ ਹੈ।
ਜੀ, ਬਿਲਕੁਲ।
ਪੁੱਤ ਵਾਸਤੇ ਇੱਕ ਮਾਂ ਬਹੁਤ ਦੂਰ ਤੱਕ ਫਿਰਦੀ ਰਹਿੰਦੀ ਹੈ।
ਜੀ।
ਮਾਂ ਨੂੰ ਮਤਲਬ ਇਹ ਹੁੰਦਾ ਵੀ ਮੇਰੇ ਪੁੱਤ ਹੋਵੇ ਤਾਂ ਮੇਰਾ ਜੱਗ ਅਸੀਰ ਪੈਂਦਾ।
ਜੀ ਜੀ।
ਜਦੋਂ ਬਾਬਾ ਥੰਮਣ ਸਿੰਘ ਪੁੱਤ ਦੀ ਦਾਤ ਦਿੰਦਾ, ਫਿਰ ਉਹ ਨਾ ਬਹੁਤ ਖੁਸ਼ੀ ਨਾਲ ਆ ਕੇ ਦੇ ਚੌਂਕੀ ਭਰਦੇ ਨੇ, ਰਾਤ ਨੂੰ ਭਾਂਡੇ ਮਾਂਜਦੇ ਨੇ, ਪ੍ਰਸ਼ਾਦੇ ਲਾਹੁੰਦੀਆਂ ਨੇ ਮਾਈਆਂ, ਉੱਥੇ ਬੈਠ ਕੇ ਦਰਬਾਰ ਸਾਹਿਬ ਸਾਰੀ ਸਾਰੀ ਰਾਤ ਚੌਂਕੀ ਭਰਦੇ ਨੇ।
ਜੀ।
ਜਦੋਂ
ਰਾਗੀ ਢਾਡੀ ਵੀ ਲੱਗੇ ਹੁੰਦੇ ਆ ਕਿਤੇ?
ਰਾਗੀ ਢਾਡੀ ਨੇ ਜਿਹੜੇ, ਉਹ ਵੀ ਇੱਕ ਸੁੱਖ ਸੁੱਖਦੇ ਨੇ, ਅਸੀਂ ਤੇਰੇ ਆ ਕੇ ਇੱਥੇ ਮੇਲੇ ਤੇ ਉਹ ਲਾਵਾਂਗੇ, ਸਾਨੂੰ ਵੀ 12 ਗਾਵਾਂਗੇ, ਵੀ ਸਾਨੂੰ ਤੂੰ ਬਾਹਰਲੇ ਦੇਸ਼ ਦਾ ਗੇੜਾ ਲਵਾ ਦੇ ਜਾਂ ਸਾਡਾ ਕੋਈ ਕੰਮ ਕਾਰ ਚਲਾ
ਜੀ।
ਦੇ। ਰਾਗੀ
ਅਭੀ ਇੱਕ ਅਸੀਂ ਦੇਖ ਰਹੇ ਹਾਂ ਹੁਣ ਅਣਗਿਣਤੀ ਹੀ ਸੰਗਤ ਇੱਥੇ ਪਹੁੰਚੀ ਹੋਈ ਹੈ, ਗਿਣਤੀ ਤੋਂ ਪਰੇ ਹੈ ਸੰਗਤ, ਦੇਸ਼ਾਂ ਦੀ ਵੀ ਸੰਗਤ, ਵਿਦੇਸ਼ਾਂ ਦੀ ਵੀ ਸੰਗਤ। ਨਗਰ ਤਾਂ ਹੈਗੀ ਹੈ ਕਿਉਂਕਿ ਨਗਰ ਦੇ ਤਾਂ ਇੱਥੋਂ ਦੀ ਬਾਬਾ ਜੀ, ਪਰ ਇੱਥੇ ਮੈਂ ਦੇਖਦਾ ਵੀ ਮਹੰਤੀ ਹੈ ਜਿਹੜੀ ਇਹ ਤੁਹਾਡੇ ਕੋਲੇ ਕਿਵੇਂ ਆਈ ਤੇ ਇਹ ਕਿੰਨੀ ਇਹ ਗੱਦੀ ਨਸੀਨ ਹੈ?
ਇਹ ਜੀ ਮਹੰਤੀ ਮੈਂ ਬਾਬਾ ਗੁਰਦੇਵ ਸਿੰਘ ਜੀ ਕੋਲੇ ਰਹਿੰਦੇ ਹੁੰਦੇ ਸੀ।
ਜੀ।
ਮੈਂ ਛੋਟਾ ਜਿਹਾ ਹੁੰਦਾ ਆਇਆ ਸੀ ਇੱਥੇ ਤੇ ਬਾਬਾ ਜੀ ਕੋਲ ਹੀ ਪਲਿਆ ਮੈਂ।
ਜੀ। ਜੀ।
ਮੇਰੇ ਛੋਟੇ ਹੁੰਦੇ 7 ਸਾਲ ਦੀ ਮਾਤਾ ਗੁਜ਼ਰ ਗਏ ਸੀਗੇ। ਜਦੋਂ ਮਤਲਬ ਪਲਿਆ ਮੈਂ ਇੱਥੇ ਇਹਨਾਂ ਕੋਲੇ, ਇਹਨਾਂ ਨੇ ਮਤਲਬ ਮੈਨੂੰ ਬਚਨ ਕੀਤਾ ਸੀ ਵੀ ਬਿੰਦਰ ਸਿੰਘ ਮੈਂ ਤੈਨੂੰ ਮਹੰਤੀ ਦੇਊਂਗਾ। ਤੇ ਕੋਈ ਬਾਬਾ ਜੀ ਦੇ ਦਿਮਾਗ ਚੋਂ ਗੱਲ ਨਿਕਲ ਗਈ ਵੀ ਨਾ ਦੇ ਸਕਿਆ, ਉਦੋਂ ਢਿੱਲੇ ਹੋ ਗਏ। ਫਿਰ ਸੰਗਤ ਨੇ ਜੀ ਮੈਨੂੰ ਪਿੰਡ ਦੀ ਨੇ ਮਹੰਤੀ ਦਿੱਤੀ ਸੀ।
ਜੀ।
ਜੋ ਸੇਵਾਦਾਰ ਸੀ ਜਾਣ ਤੋਂ ਬਾਅਦ।
ਬਾਬਾ ਜੀ ਦੇ ਜਾਣ ਤੋਂ ਬਾਅਦ, ਬਾਬਾ ਜੀ ਦੇ ਚੋਲਾ ਛੱਡਣ ਤੋਂ ਬਾਅਦ।
ਹਾਂ, ਬਚਨ ਬਾਬਾ ਗੁਰਦੇਵ ਦਾ ਹੀ ਹੋਇਆ ਬਸ।
ਜੀ।
ਫਿਰ ਸੰਗਤ ਨੇ ਮਤਲਬ ਜਦੋਂ ਮਹੰਤੀ ਦਿੱਤੀ, ਪਹਿਲਾਂ ਮੈਂ ਨੌਕਰੀ ਕਰਦਾ ਹੁੰਦਾ ਸੀ, ਫਿਰ ਮਹਾਰਾਜ ਦੀ ਕਿਰਪਾ ਨਾਲ ਜੀ ਮੈਨੂੰ ਮਹੰਤੀ ਮਿਲ ਗਈ।
ਜੀ।
ਜਦੋਂ ਮਹੰਤੀ ਮਿਲੀ, ਸੰਗਤ ਨੇ ਦਿੱਤਾ, ਹੁਣ ਆਪਾਂ ਬਾਬੇ ਥੰਮਣ ਸਿੰਘ ਦੀ ਕਿਰਪਾ ਨਾਲ ਬਹੁਤ ਕੁਛ ਰੱਬ ਦੇ ਰੰਗ ਭਾਗ ਲਾਏ।
ਜੀ। ਬਾਬਾ ਇੱਕ ਗੱਲ ਇਹ ਹੈ ਵੀ ਜਿਹੜੀ ਮਹੰਤੀ ਹੁੰਦੀ ਹੈ ਇਹਦੇ ਵਿੱਚ ਜ਼ਿੰਮੇਵਾਰੀਆਂ ਬੜੀਆਂ ਹੁੰਦੀਆਂ ਨੇ, ਕਿਵੇਂ ਨਿਭਾਉਂਦੇ ਹੋ ਤੁਸੀਂ?
ਇਹ ਜ਼ਿੰਮੇਵਾਰੀ ਜੀ ਮਹਾਰਾਜ ਬਾਬੇ ਥੰਮਣ ਦੀ ਕਿਰਪਾ ਨਾਲ ਹੀ ਨਿਭਾਈ ਜਾਂਦੀ ਹੈ ਜੀ, ਕੋਈ ਬੰਦਾ ਨਹੀਂ ਨਿਭਾ ਸਕਦਾ।
ਜੀ।
ਜਿਹੜੇ ਆਪਾਂ ਭਜਨ ਬੰਦਗੀ ਕਰਦੇ ਹਾਂ ਜਾਂ ਬਾਬੇ ਥੰਮਣ ਸਿੰਘ ਦੇ ਰੋਜ਼ ਬੇਨਤੀ ਕਰਦੇ ਹਾਂ, ਮਹਾਰਾਜ ਤੂੰ ਆਪਦੇ ਕਾਰਜ ਆਪ ਸਵਾਰੀ, ਆਪਾਂ ਕੌਣ ਸਵਾਰਨ ਵਾਲੇ, ਮਹਾਰਾਜ ਆਪ ਹੀ ਕਰਦਾ।
ਜੀ। ਇੱਥੇ ਜਿਹੜੇ ਮੱਲ ਘੁਲ ਰਹੇ ਆ, ਇਹਨਾਂ ਦਾ ਕੀ ਉਹ ਹੈ ਜੀ, ਇੱਥੇ ਮੱਲ ਕਿਵੇਂ ਘੁਲਣੇ ਸ਼ੁਰੂ ਹੋਏ?
ਇੱਥੇ ਜੀ ਆਪਣੇ ਸਾਡੇ ਫਰਵਾਹੀ ਪਿੰਡ ਦਾ ਪ੍ਰਤਾਪਾ ਮੱਲ ਹੋਇਆ ਪਹਿਲਾਂ।
ਜੀ।
ਮਤਲਬ ਰਾਜੇ ਦੇ ਭਲਵਾਨ ਨਾਲ ਲੜਿਆ ਸੀ, ਉਹਨੇ ਰਾਜੇ ਦਾ ਭਲਵਾਨ ਦੱਬ ਲਿਆ ਸੀ। ਉਹਨਾਂ ਨੇ ਕੁਛ ਦੇ ਤਾਂ ਪ੍ਰਤਾਪੇ ਮੱਲ ਨੂੰ, ਉਹ ਮਤਲਬ ਕੋਹ ਕੋਹ ਕੇ ਮਰ ਗਿਆ ਵਿਚਾਰਾ, ਔਖਾ ਹੋ ਕੇ ਮਰਿਆ।
ਜੀ। ਅੱਛਾ, ਮਤਲਬ ਕਿ ਪ੍ਰਤਾਪੇ ਮੱਲ ਨੂੰ ਕੁਝ ਖਵਾਤਾ ਉਹਨਾਂ ਨੇ, ਜਿਵੇਂ ਕਿ।
ਜਦੋਂ ਔਖਾ ਹੋ, ਹਾਂ, ਉਹਨਾਂ ਨੇ ਮੱਲਾਂ ਨੇ ਖਵਾਤਾ ਵੀ ਸਾਡਾ ਅੱਜ ਮੱਲ ਢਾਹ ਲਿਆ, ਕਿਉਂ ਰਾਜੇ ਦਾ ਮੱਲ ਕਿੱਥੇ, ਆਮ ਆਪਣੇ ਪਿੰਡ ਦਾ ਮੱਲ।
ਜੀ। ਜੀ।
ਹੁਣ ਪ੍ਰਤਾਪੇ ਮੱਲ ਦਾ ਨਾਮ ਮਸ਼ਹੂਰ ਹੈ, ਪ੍ਰਤਾਪੇ ਵਾਲੀ ਨਾਲ ਲੱਗੀ ਵੀ ਹੈ। ਰਾਜੇ ਨੇ ਜਦੋਂ ਰਾਜੇ ਦਾ ਮੱਲ ਢਾਇਆ ਸੀ, ਰਾਜੇ ਨੇ ਆਪਣੇ ਪ੍ਰਤਾਪੇ ਵਾਲੀ ਨਾਲ ਵੱਜਦੀ ਹੈ
ਜੀ।
ਟਾਹਲੀ ਵਾਲੀ, ਨਚੀਮਿਆਂ ਦੇ ਖੇਤ ਨਾਲ ਪ੍ਰਤਾਪੇ ਵਾਲੀ ਵੱਜਦੀ ਹੈ।
ਅੱਛਾ ਜੀ।
ਹਾਂਜੀ, ਉਹ ਪ੍ਰਤਾਪੇ ਵਾਲੀ ਨਾਲ ਹੀ ਵੱਜਦੀ ਹੈ। ਪ੍ਰਤਾਪੇ ਨੂੰ ਇਸ ਮੱਲ ਨੂੰ ਜਦੋਂ ਢਾਇਆ ਸੀ, ਉਦੋਂ ਪ੍ਰਤਾਪੇ ਨੂੰ ਆਖਿਆ ਸੀ ਵੀ ਤੂੰ ਨਾਲ ਲਵਾ ਲਾ, ਵੀ ਤੂੰ ਆਪਦੇ ਖੇਤ ਚ ਲਵਾ ਲਾ। ਉਹ ਕਹਿੰਦਾ ਨਾ, ਮੇਰੇ ਸਾਰੇ ਭਾਈਆਂ ਦੇ ਵਾਹਣਾਂ ਦੇ ਵਿੱਚ ਪਾਣੀ ਪੈਣਾ ਚਾਹੀਦਾ ਨਾਲ ਦਾ।
ਫਿਰ ਉਹ ਪਰੰਪਰਾ ਦੇ ਤੌਰ ਤੇ ਬਾਬੇ ਥੰਮਣ ਸਿੰਘ ਦੇ ਸਥਾਨ ਤੇ ਜੋ ਮੱਲ ਘੁਲਦੇ ਨੇ, ਇਹ ਉਹੀ ਰੀਤ ਤੁਰੀ ਆਉਂਦੀ ਆ ਵੀ ਸਾਡੇ ਫਰਵਾਹੀ ਪਿੰਡ ਦੇ ਵਿੱਚ ਬਾਬੇ ਥੰਮਣ ਦੇ ਮੇਲੇ ਤੇ ਮੱਲ ਘੁਲਿਆ ਕਰਨ। ਇੱਥੇ ਮੱਲ ਦੂਰੋਂ ਦੂਰੋਂ ਆਉਂਦੇ ਨੇ, ਬਹੁਤ ਚੋਟੀ ਦੇ ਮੱਲ ਆਉਂਦੇ ਨੇ, ਆ ਕੇ ਨਮਸਕਾਰ ਕਰਦੇ ਨੇ, ਇੱਥੋਂ ਬਾਬੇ ਤੋਂ ਥੰਮਣ ਸਿੰਘ ਦਾ ਆਸ਼ੀਰਵਾਦ ਲੈ ਕੇ ਫਿਰ ਘੁਲ ਕੇ ਜਾਂਦੇ ਨੇ ਸ਼ਾਮ ਨੂੰ।
ਜੀ। ਜੀ, ਜਿਵੇਂ ਹੁਣ ਪ੍ਰਬੰਧ ਦੀ ਗੱਲ ਕਰੀਏ, ਪ੍ਰਬੰਧ ਵੀ ਬਹੁਤ, ਕਿਉਂਕਿ ਸੰਗਤ ਅਣਗਿਣਤ ਪਹੁੰਚੀ ਹੋਈ ਹੈ, ਸੰਗਤ ਦਾ ਪ੍ਰਬੰਧ ਕਿਵੇਂ ਹੁੰਦਾ ਇੱਥੇ?
ਸੰਗਤ ਦਾ ਪ੍ਰਬੰਧ ਸੇਵਾ ਕਮੇਟੀ ਹੈ ਸਾਡੇ ਬਣੀ ਵੀ ਇੱਥੇ।
ਜੀ।
ਜੋ ਸੇਵਾ ਕਮੇਟੀ ਬਣੀ ਆ, ਸੇਵਾਦਾਰ ਨੇ ਨਗਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਕਰਦੇ ਨੇ। ਸੇਵਾ ਕਮੇਟੀ ਹੈ ਜਿਹੜੀ, ਉਹ ਮਤਲਬ ਬਹੁਤ ਤਨੋਂ ਮਨੋਂ ਸੇਵਾ ਕਰਦੀ ਹੈ।
ਜੀ।
ਮੰਨੋ ਵੀ ਮੈਂ ਤਾਂ ਅਰਦਾਸ ਬੇਨਤੀ ਕਰਤੀ, ਉਹਨਾਂ ਨੇ ਸੇਵਾਦਾਰਾਂ ਦੀ ਜਿਹੜੀ ਸੇਵਾ ਕਮੇਟੀ ਆ, ਉਹਨਾਂ ਨੇ ਸਾਰਾ ਆਪਦਾ ਕਾਰੋਬਾਰ ਜਿਵੇਂ ਪ੍ਰਬੰਧ ਕਰਨਾ ਸਾਰਾ ਆਪ ਹੀ ਕਰਦੇ ਨੇ। ਹੁਣ
ਬਾਬਾ ਇੱਕ ਗੱਲ ਹੋਰ, ਇਹ ਬਾਬਾ ਜੀ ਦੇ ਇਤਿਹਾਸ ਬਾਰੇ ਆਪਾਂ ਜੇ ਥੋੜਾ ਜਿਹਾ ਸੰਗਤਾਂ ਨੂੰ ਦੱਸ ਦਈਏ ਜੀ।
ਬਾਬੇ ਥੰਮਣ ਸਿੰਘ ਨੇ ਜੀ ਇੱਥੇ ਗੁਰੂ ਤੇਗ ਬਹਾਦਰ ਵੇਲੇ ਬਚਨ ਹੋਇਆ ਸੀ, ਆਪਣੇ ਪਿੰਡ ਦੇ ਸਿੱਖ ਗਏ ਸਾਡੇ ਦੇ ਫਰਵਾਹੀ ਦੇ। ਜਦੋਂ ਸਿੱਖ ਗਏ, ਉਹ ਕਹਿੰਦੇ ਵੀ ਸਾਨੂੰ ਸਿੱਖ ਚਾਹੀਦਾ। ਪਹਿਲਾਂ ਮੁੜ ਆਏ ਜਾ ਕੇ, ਮਨ ਦੇ ਵਿੱਚ ਐ ਸੀ ਵੀ ਸਿੱਖ ਲੈ ਕੇ ਆਈਏ। ਜਦੋਂ ਦੁਬਾਰੇ ਮੁੜ ਕੇ ਗਏ, ਸਾਹਿਬ ਗੁਰੂ ਤੇਗ ਬਹਾਦਰ ਨੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਨੂੰ, ਜਦੋਂ ਉਹ ਕਹਿੰਦੇ ਜੇ ਭਾਈ ਸਿੱਖ ਉਹਦੀ ਮੰਗ ਲੈਂਦੇ ਫਿਰ ਤਾਂ ਤੁਹਾਨੂੰ ਹੁਣੀ ਦੇ ਦਿੰਦੇ, ਹੁਣ ਤੁਹਾਡੇ ਪਿੰਡ ਦੇ ਵਿੱਚ ਭਾਈ ਥੰਮਣ ਸਿੰਘ ਜਨਮ ਲਊ।
ਜੀ। ਜੀ।
ਫਿਰ ਭਾਈ ਥੰਮਣ ਸਿੰਘ ਨੇ ਬਰੇ ਪਰਿਵਾਰ ਦੇ ਵਿੱਚ ਜਨਮ ਲਿਆ ਸੀ।
ਜੀ।
ਬਰੇ ਪਰਿਵਾਰ 'ਚ ਜਨਮ ਲੈਤਾ। ਫਿਰ ਮਤਲਬ ਭੋਲੇ ਭੰਡਾਰੇ ਸੀਗੇ, ਉਹ ਜਿਹੜੇ ਸਾਧੂ ਹੁੰਦਾ ਇਹ ਭੋਲਾ ਹੁੰਦਾ ਜੀ।
ਜੀ।
ਉਹਨਾਂ ਨੇ ਬਚਨ ਕਰਨ ਲੱਗੇ ਵੀ ਸਾਤੋਂ ਰਾਜਾ ਰੱਤ ਮੰਗਦਾ,
ਹੂੰ।
ਰਾਹਾਂ ਤੋਂ ਕੁਰਾਹ ਹੋ ਜਾਣਗੇ, ਬਿਨਾਂ ਬੈਲਾਂ ਤੋਂ ਗੱਡੀਆਂ ਤੁਰਿਆ ਕਰਨਗੀਆਂ। ਮਤਲਬ ਜੇ ਸਾਰੇ ਬਚਨ ਹੁਣ ਅਟਲ ਹੋ ਗਏ ਵੀ ਬੂਰੇ ਹਾਥੀ ਤੇ ਜਦੋਂ ਮੈਂ ਆਊਂ ਰੂਸ ਦਾ ਰਾਜਾ ਬਣ ਕੇ ਬੂਰੇ ਹਾਥੀ ਤੇ ਆਊਂਗਾ, ਉਦੋਂ ਮੇਰੇ ਉਹ ਸੇਵਾਦਾਰ ਬਚਣਗੇ ਜਿਹੜੇ ਮਤਲਬ ਮੈਨੂੰ ਪੂਰੇ ਪੂਜਦੇ ਨੇ।
ਹੂੰ। ਹੂੰ।
ਜਿਵੇਂ ਮੁਰਗੀ ਬੱਚਿਆਂ ਨੂੰ ਫੰਘਾਂ ਥੱਲੇ ਲੈ ਕੇ ਬਹਿ ਜਾਂਦੀ ਹੈ, ਵੀ ਉਹੀ ਬਚਣਗੇ। ਜਦੋਂ ਬਾਬਾ ਥੰਮਣ ਸਿੰਘ ਨੇ ਜੀ ਇੱਥੇ ਜਨਮ ਲੈਤਾ, ਜਨਮ ਲੈ ਕੇ ਮਤਲਬ ਭੋਲੀ ਅਵਸਥਾ ਸੀਗੇ, ਮਸਤਾਨੇ ਸੀਗੇ।
ਜੀ ਜੀ।
ਉਹ ਲਾਗੇ ਕਰਨ ਵੀ ਰਾਜਾ ਰੱਤ ਮੰਗਦਾ। ਜਦੋਂ ਰਾਜੇ ਨੂੰ ਸਾਡੇ ਆਪਣੇ ਪਿੰਡ ਦੇ ਨੇ ਚੁਗਲੀ ਕਰਤੀ ਜਾ ਕੇ ਵੀ ਐਂ ਕਹਿੰਦਾ ਗਾ, ਉਹਨੇ ਤੋਰਿਆ ਵੀ ਕਿਸੇ ਨੇ ਚੁਗਲੀ ਐਂ ਕਰਤੀ, ਇਹ ਸ਼ਰਾਬ ਦੀਆਂ ਮੱਟੀਆਂ ਭਰੀਆਂ ਪਈਆਂ ਨੇ। ਜਿਹੜਾ ਸਾਧੂ ਹੁੰਦਾ ਜੀ ਅਰਕ ਕੱਢਦਾ ਇੱਕ, ਜਿਹੜੇ ਸਾਧੂ ਮਸਤਾਨੇ ਹੁੰਦੇ ਨੇ ਨਾ, ਜਦੋਂ ਮਤਲਬ ਭਗਤੀ ਕਰਦੇ ਨੇ, ਇਹ ਅਰਕ ਕੱਢਦੇ ਨੇ ਮਤਲਬ ਬੂਟੀਆਂ ਜੜੀਆਂ ਬੂਟੀਆਂ ਦੇ। ਉਹਨਾਂ ਨੇ ਦੇਖਿਆ ਕਿ ਦੁੱਧ ਬਣਿਆ ਪਿਆ ਮੱਟੀਆਂ 'ਚ।
ਅੱਛਾ ਜੀ।
ਜਦੋਂ ਮੱਟੀਆਂ 'ਚ ਦੁੱਧ ਬਣਿਆ ਪਿਆ, ਉਹ ਮੁੜ ਗਿਆ, ਕਹਿੰਦਾ ਜੀ ਗਲਤੀ ਹੋ ਗਈ। ਰਾਜੇ ਦਾ ਜਿਹੜਾ ਮਤਲਬ ਥਾਣੇਦਾਰ ਰੱਖਿਆ ਹੋਇਆ ਸੀ ਮੂਹਰੇ, ਉਹ ਮੁੜ ਗਿਆ ਜੀ। ਜਦੋਂ ਫੇਰ ਕਿਸੇ ਨੇ ਚੁਗਲੀ ਖਾਧੀ ਵੀ ਭਾਈ ਥੰਮਣ ਸਿੰਘ ਕਹਿੰਦਾ ਗਾ ਵੀ ਰਾਜਾ ਰੱਤ ਮੰਗਦਾ।
ਉਹਨੇ ਗੱਲ ਨਹੀਂ ਕਰੀ ਜੀ, ਉਹਨੇ ਜਾਣ ਸਾਰ ਕਹਿ ਤਾ, ਕਹਿੰਦਾ ਵੀ ਜੀਭ ਕਤਲ ਕਰ ਦਿਓ।
ਅੱਛਾ ਜੀ, ਬਾਬਾ ਜੀ ਦੀ ਜੀਭ ਕਤਲ ਕਰ ਦੋ।
ਹਾਂ, ਜੀਭ ਕਤਲ ਕਰ ਦਿਓ।
ਜੀ।
ਉਹਨਾਂ ਨੇ ਫਿਰ ਸੁਣੀ ਨਹੀਂ, ਉਹਨਾਂ ਨੇ ਕਰਤੀ ਜਦੋਂ ਫਿਰ ਸਾਡੇ ਪਿੰਡ ਨੂੰ ਸਰਾਫ ਦੇ ਗਏ ਜੀ ਵੀ ਫੂਸ ਕਾ ਫੂਸ ਉੱਡੂ, ਆਕੀ ਕਿ ਅੱਕ ਲੱਗਣਗੀ। ਕਾਰਨ ਕੀ ਆ, ਉਦੋਂ ਇਹ ਧਨਾੜ ਹੁੰਦੇ ਸੀ ਜਿਨ੍ਹਾਂ ਕੋਲ 2-2 4-400 ਕਿੱਲਾ ਵਾਹਣ ਦਾ ਸੀ, ਆਕੀ ਕਦੇ ਫੂਸੇ ਕਿਆਂ ਕੋਲ।
ਜੀ। ਜੀ।
ਸਰਾਫ ਦੇ ਕੇ ਚਲੇ ਗਏ ਜੀ। ਸਾਡੇ ਆਪਣੇ ਰਾਜਗੜ੍ਹ ਲਾਗੇ ਆ, ਰਾਜਗੜ੍ਹ ਦੇ ਹੱਦ ਤੇ ਜਾ ਕੇ ਭਾਈ ਬਾਬਾ ਥੰਮਣ ਸਿੰਘ ਨੇ ਜੀ ਮਤਲਬ ਖੂਨ ਇੱਧਰ ਬਹੁਤ ਕਹਿੰਦੇ ਵੀ ਧਰਤੀ ਤੈਨੂੰ ਅਸੀਂ ਦਰਤ ਦੇ ਚੱਲੇ ਆ, ਵੀ ਅਸੀਂ ਹੁਣ ਤੈਨੂੰ ਵਗ ਚੱਲੇ ਹਾਂ, ਇੱਥੋਂ ਜਾਵਾਂਗੇ। ਫਿਰ ਰਾਜਗੜ੍ਹ ਜਾ ਕੇ ਜੀ ਕਮਾਈ ਹੋਲਾ ਭੁੰਦੀ ਸੀ, ਉੱਥੇ ਜਾ ਕੇ ਹੋਲਾਂ ਚੱਬੀਆਂ ਨੇ ਭਾਈ ਥੰਮਣ ਸਿੰਘ। ਹੋਲਾਂ ਚੱਬ।
ਕਿਹੜੇ ਰਾਜੇ ਨੇ ਮਤਲਬ ਕਿ ਜੀਭ ਬਾਬਾ ਜੀ ਦੀ ਕੱਟੀ?
ਇਹ ਭੁਪਿੰਦਰ ਸਿੰਘ ਦੇ ਪਹਿਲਾਂ ਪਿਤਾ ਜੀ ਸੀ ਜੀ।
ਮਹਾਰਾਜਾ ਪਟਿਆਲੇ ਦੇ।
ਹਾਂ, ਪਟਿਆਲੇ।
ਹਾਂ।
ਤੇ ਇਹਨਾਂ ਨੇ ਮਤਲਬ ਇਹ ਜਦੋਂ ਜੀ ਭਾਈ ਥੰਮਣ ਸਿੰਘ ਨੇ ਇੱਥੇ ਸੇਵਾ ਬਹੁਤ ਤਪੱਸਿਆ ਕੀਤੀ ਹੈ ਜੀ, 11 ਸਾਲ ਕੁਛ ਮਹੀਨੇ ਤਪੱਸਿਆ ਕੀਤੀ ਹੈ ਇੱਥੇ। ਮਤਲਬ ਭੁੱਖੇ ਭਾਣੇ ਰਹਿ ਕੇ, ਕੋਈ ਇਹ ਨਹੀਂ ਹੈਗਾ ਸਕਦਾ ਵੀ ਆਪਾਂ ਵੀ ਤਪੱਸਿਆ ਕਰ ਲਈ। ਜਦੋਂ ਤਪੱਸਿਆ ਕਰਦੇ ਸੀ ਉਦੋਂ ਬਹੁਤ ਮਤਲਬ ਜਤ ਸਾਧਨਾ ਤਪੱਸਿਆ ਕੀਤੀ। ਇਹ ਉਦੋਂ ਦਾ ਬਸ ਆਬਾਦ ਹੋ ਗਿਆ ਜੀ ਡੇਰਾ ਬਾਬਾ ਥੰਮਣ ਸਿੰਘ ਦਾ। ਬਹੁਤ ਚੜ੍ਹਦੀਆਂ ਕਲਾਂ 'ਚ ਹੈਗਾ, ਸੰਗਤ ਆ ਕੇ ਨਮਸਕਾਰ ਕਰਦੀ ਆ, ਦੇਸਾਂ ਵਿਦੇਸ਼ਾਂ ਤੋਂ ਆਉਂਦੇ ਨੇ। ਪਿਛਲੇ ਸਮੇਂ ਵਿੱਚ ਜਿਹੜਾ ਕੈਂਪ ਲੱਗਿਆ ਸੀ, ਕੈਂਪ ਦੇ ਵਿੱਚ ਮਰੀਜ਼ਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਹੀ ਪਾਇਆ ਗਾ। ਆਪਰੇਸ਼ਨ ਵੀ 615 ਮਰੀਜ਼ ਉੱਤੇ ਆਪਰੇਸ਼ਨ ਹੋ ਚੁੱਕੇ ਸੀਗੇ, ਜਿਸ ਵਿੱਚ ਸੰਗਤ ਨੇ, ਬਾਹਰਲੇ ਦੇਸ਼ਾਂ ਵਾਲੇ ਵੀਰਾਂ ਨੇ ਬਹੁਤ ਸਹਿਯੋਗ ਪਾਇਆ।
ਜੀ, ਮਤਲਬ ਕਿ ਇਸ ਡੇਰੇ ਦੇ ਵਿੱਚ ਕੈਂਪ ਵੀ ਲੱਗਦੇ ਅੱਖਾਂ ਦੇ, ਇਸ ਡੇਰੇ ਦੇ ਵਿੱਚ ਮੇਲਾ ਵੀ ਭਰਿਆ ਜਾਂਦਾ ਹੈਗਾ, ਇਸ ਡੇਰੇ ਦੇ ਵਿੱਚ ਦਸਵੀਂ ਵੀ ਮਨਾਈ ਜਾਂਦੀ
ਜਿਹੜਾ ਹਾਂਜੀ, ਇੱਥੇ ਜੀ ਬਾਬਾ ਥੰਮਣ ਦੀ ਕਿਰਪਾ ਨਾਲ ਇੱਕ 35ਵਾਂ ਕੈਂਪ ਸੀ, ਜਿਸ ਵਿੱਚ ਵੱਧ ਤੋਂ ਵੱਧ ਸੰਗਤ ਆਈਆਂ ਸੀ, 615 ਮਰੀਜ਼ਾਂ ਦੇ ਆਪਰੇਸ਼ਨ ਹੋਏ ਸੀ।
ਹੈ। ਅੱਛਾ ਜੀ। ਲਗਾਤਾਰ 35 ਸਾਲ ਤੋਂ ਅੱਖਾਂ ਦਾ ਕੈਂਪ ਚੱਲਦਾ ਆ ਰਿਹਾ।
ਹਾਂ, ਇਹ ਮਹੰਤ ਗੁਰਦੇਵ ਸਿੰਘ ਦੀ ਪਰੰਪਰਾ ਚਲਾਈ ਵੀ ਹੈ।
ਜੀ ਬਾਬਾ ਜੀ, ਅੱਖਾਂ ਦੇ ਕੈਂਪ ਤੇ ਮਰੀਜ਼ਾਂ ਤੋਂ ਕਿੰਨਾ ਖਰਚਾ ਲੈਤਾ ਜਾਂਦਾ ਹੈ?
ਕੋਈ ਖਰਚਾ ਨਹੀਂ ਜੀ ਕਿਸੇ ਨੂੰ, ਬਸ ਇੱਕ ਐਂ ਆ ਵੀ ਉਹਨਾਂ ਨੂੰ ਕਹਿ ਦੇਣਾ ਤੁਸੀਂ ਬੱਸ ਤੇ ਆ ਜਿਓ, ਅਸੀਂ ਆਪੀ ਸੇਵਾਦਾਰ ਸਾਂਭਦੇ ਨੇ। ਐ ਮੰਨੋ ਵੀ ਆਪਾਂ ਘਰੇ ਵੀ ਨਹੀਂ ਉਨੀ ਕੇਅਰ ਕਰਦੇ ਜਿੰਨੇ ਸੇਵਾਦਾਰ ਨੌਜਵਾਨ ਵੀਰ ਉਹ ਮਰੀਜ਼ ਦੀ ਸੇਵਾ ਕਰਦੇ ਨੇ।
ਜੀ।
ਲੈ ਕੇ ਬਾਥਰੂਮ ਵੀ ਕਰਨ ਜਾਣਾ ਤਾਂ ਵੀ ਆਪ ਲੈ ਕੇ ਜਾਂਦੇ, ਰੋਟੀ ਪਾਣੀ ਖਵਾਉਣੀ ਮੰਜੇ ਤੇ ਬੈਠਿਆਂ ਨੂੰ ਮਿਲਦਾ। ਕੱਲਾ ਮਰੀਜ਼ ਨੇ ਇੱਥੇ ਆ ਜਾਣਾ, ਕੋਈ ਕਿਸੇ ਦੀ ਪਰਚੀ ਨਹੀਂ ਕੱਟੀ ਜਾਂਦੀ, ਕੋਈ ਕਿਸੇ ਤੋਂ ਪੈਸਾ ਨਹੀਂ ਲਿੱਤਾ ਜਾਂਦਾ। ਕੋਈ ਵੀ ਭਾਈ ਕਹਦੇ ਕੋਈ ਜਿਹੜਾ ਮਰੀਜ਼ ਆਇਆ ਵੀ ਹਾਂ ਮੈਥੋਂ ਪੈਸੇ ਡੇਰੇ ਵਾਲਿਆਂ ਨੇ ਜਾਂ ਕਿਸੇ ਸੇਵਾਦਾਰ ਨੇ ਮੰਗੇ।
ਹੁਣ ਜਿਵੇਂ ਆਪਾਂ ਪ੍ਰਬੰਧ ਦੀ ਗੱਲ ਕਰਕੇ ਹਟੇ ਆ ਵੀ ਵੱਡਾ ਪ੍ਰਬੰਧ ਹੈ, ਪ੍ਰਬੰਧਕ ਕਮੇਟੀ ਹੈਗੀ, ਕਮੇਟੀ ਕਿੱਥੋਂ, ਪਿੰਡ ਦੀ ਹੈ ਜਾਂ ਬਾਹਰ ਦੀ?
ਪਿੰਡ ਦੇ ਸੇਵਾਦਾਰ ਨੌਜਵਾਨ ਵੀਰ ਨੇ ਜੀ, ਸੇਵਾਦਾਰ ਹੀ ਨੇ ਇਹ।
ਜੀ।
ਇੱਕ ਆਪਾਂ ਨਾਂ ਪਾ ਦਿੰਦੇ ਹਾਂ ਜਾਂ ਕਮੇਟੀ ਬਣ ਕੇ ਉਹ ਤੇ ਇੱਕ ਆਪਣਾ ਉਹ ਹੁੰਦਾ ਜੀ, ਬਾਬੇ ਥੰਮਣ ਸਿੰਘ ਦੇ ਸਥਾਨ ਤੇ ਜਿਹੜਾ ਆ ਜਾਂਦਾ ਸਾਰੇ ਕਮੇਟੀ ਵਾਲੀ ਮੰਨੋ ਸੇਵਾਦਾਰੀ।
ਜੀ।
ਸੇਵਾ ਵੱਧ ਚੜ੍ਹ ਕੇ ਕਰਦੇ ਨੇ ਬਾਬੇ ਥੰਮਣ ਦੇ ਸਥਾਨ ਤੇ। ਜਦੋਂ ਸੇਵਾ ਕਰਦੇ ਨੇ ਮਹਾਰਾਜ ਮਨੋਭਾਵਨਾ ਸੰਪੂਰਨ ਕਰਦਾ, ਤਨੋਂ ਮਨੋਂ ਸੇਵਾ ਕਰਦੇ ਨੇ। ਅੱਜ ਮੰਨ ਲਓ ਵੀ ਅੱਜ 15-18 ਦਿਨ ਹੋ ਗਏ, ਸੇਵਾਦਾਰ ਜਿਹੜੇ ਆਉਂਦੇ ਨੇਗੇ ਰੋਜ਼ ਇੱਥੇ ਹੀ ਪੈਂਦੇ ਨੇ, ਇੱਥੇ ਹੀ ਬਹਿੰਦੇ ਨੇ, ਨੰਗੇ ਪੈਰੀ ਫਿਰਦੇ ਨੇ ਵੀ ਬਾਬੇ ਥੰਮਣ ਸਿੰਘ ਦੀ ਕਿਰਪਾ ਨਾਲ ਹੀ ਫਿਰਦਾ, ਠੰਡ ਇੰਨੀ ਪੈ ਰਹੀ ਹੈ।
ਜੀ। ਬਾਬਾ ਜੀ, ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ, ਸੰਗਤ ਦੇਖ ਰਹੀ ਹੈ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜੋ ਬਾਬੇ ਥੰਮਣ ਸਿੰਘ ਸਥਾਨ ਤੇ ਸੇਵਾਦਾਰ ਨੌਜਵਾਨ ਵੀਰਾਂ ਨੇ ਸੇਵਾ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ। ਜੋ ਸੰਗਤ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਆਈ ਹੈ, ਸੰਗਤ ਦਾ ਵੀ ਧੰਨਵਾਦ। ਜੇ ਜਿਹੜੇ ਸੇਵਾਦਾਰਾਂ ਨੇ ਸੇਵਾ ਕੀਤੀ ਹੈ, ਕੋਈ ਬੱਚਿਆਂ ਤੋਂ, ਸੇਵਾਦਾਰਾਂ ਵੀਰਾਂ ਤੋਂ ਕੋਈ ਮਾਈਆਂ ਤੋਂ ਊਣਤਾਈ ਰਹਿ ਗਈ ਹੋਵੇ, ਸੇਵਾ ਕਰਦਿਆਂ ਤੋਂ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ, ਉਹਨਾਂ ਵੱਲੋਂ ਅਸੀਂ ਭਾਈ ਮਾਫੀ ਚਾਹੁੰਦੇ ਹਾਂ। ਕੋਈ ਸੇਵਾਦਾਰ ਤੋਂ ਬੋਲਿਆ ਹੋਵੇ ਜਾਂ ਸਾਤੋਂ ਬੋਲਿਆ ਗਿਆ ਹੋਵੇ, ਕਿਉਂਕਿ ਬਾਬੇ ਥੰਮਣ ਸਿੰਘ ਦਾ ਸਥਾਨ ਹੈ, ਤਨੋਂ ਮਨੋਂ ਤੇ ਧਨੋਂ ਸੇਵਾ ਕਰਦੇ ਨੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸਨ ਬਾਬਾ ਵਿੰਦਰ ਸਿੰਘ ਜੀ, ਮਹੰਤ ਡੇਰਾ ਬਾਬਾ ਥੰਮਣ ਸਿੰਘ ਜੀ ਦੇ, ਜਿਨ੍ਹਾਂ ਨੇ ਪੂਰੀ ਵਿਸਤਾਰ ਦੇ ਨਾਲ ਦੱਸਿਆ ਵੀ ਜਿਹੜਾ ਅੱਜ ਇਹ ਮੇਲਾ ਲੱਗਿਆ ਹੋਇਆ ਹੈਗਾ, ਮੇਲਾ ਕਦੋਂ ਭਰਦਾ ਹੈ, ਕਿਸ ਤਰ੍ਹਾਂ ਦਾ, ਕਿੰਨਾ ਸਮਾਂ ਹੋ ਗਿਆ, ਇਹ ਪੂਰੀ ਜਾਣਕਾਰੀ ਤੁਸੀਂ ਬਾਬਾ ਜੀ ਤੋਂ ਸੁਣੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਵੀ ਬਾਬਾ ਥੰਮਣ ਸਿੰਘ ਜੀ ਦੀ ਜੀਭ ਕਿਸ ਰਾਜੇ ਨੇ ਕੱਟੀ ਹੈ ਤੇ ਕਿਉਂ ਕੱਟੀ ਹੈ, ਪੂਰੀ ਵਿਸਤਾਰ ਦੇ ਨਾਲ ਤੁਸੀਂ ਇਹ ਗੱਲਬਾਤ ਸੁਣੀ ਹੈ। ਜੇਕਰ ਤੁਹਾਨੂੰ ਇਹ ਸਥਾਨ ਚੰਗੇ ਲੱਗਦੇ ਆ ਜਾਂ ਇੱਥੋਂ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗਦੀਆਂ ਨੇ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।